12/3/2025 ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਹੋਇਆ ਸੀ। ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਆ, ਜਿਸ ਦੇ ਵਿੱਚ ਗੁਲਸ਼ਨ ਕੁਮਾਰ, ਵਿੱਕੀ ਤੇ ਸਿਕੰਦਰ। ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ, ਉਹਦੇ ਪਿੱਛੇ ਬੈਠਾ ਸੀ ਸਿਕੰਦਰ। ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾਊਡਰ ਤੇ 20,000 ਜਿਹੜੀ ਆ ਡਰੱਗ ਮਨੀ ਤੇ ਇਸੇ ਤਰ੍ਹਾਂ ਸਿਕੰਦਰ ਦੇ ਕੋਲੋਂ 20,000 ਰੁਪਇਆ ਜਿਹੜਾ ਡਰੱਗ ਮਨੀ ਫੜੀ ਗਈ ਹੈ। ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਟੋਟਲ 40,000 ਡਰੱਗ ਮਨੀ ਹੋ ਗਈ ਤੇ 550 ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ। ਇਸੇ ਦੀ ਪੁੱਛਗਿੱਛ ਦੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜੇ ਦੀ ਪੁੱਛਗਿੱਛ ਤੇ, ਜਿਸ ਦੇ ਵਿੱਚ ਨਿਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸ਼ਿਵਮ, ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ। 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨਿਸ਼ਾ ਆ, ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈ ਤੇ ਜਿਹੜੀ ਸੁਰਭੀ ਹੈ, ਉਸ ਦੇ ਕੋਲੋਂ 2,92,100 ਰੁਪਏ ਆ ਜਿਹੜੀ ਹੈ ਡਰੱਗ ਮਨੀ ਫੜੀ ਹੈ। ਤੇ ਅੱਗੇ ਇਹਦਾ 2 ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਲਿਆ। ਜੋ ਵੀ ਅੱਗੇ ਤਫਤੀਸ਼ ਸਾਡੀ ਜਾਰੀ ਹੈ, ਅੱਗੇ ਜੋ ਵੀ ਹੋਏਗਾ ਉਹ ਤਫਤੀਸ਼। ਇਹਨਾਂ ਦੇ ਕੋਲੋਂ ਟੋਟਲ ਪੰਜ ਬੰਦੇ ਫੜੇ ਗਏ ਆਪਣੇ ਕੋਲ, ਤਿੰਨ ਜੈਂਟਸ, ਦੋ ਲੇਡੀਜ਼, ਜਿਨ੍ਹਾਂ ਦੇ ਕੋਲੋਂ 1 ਕਿਲੋ 70 ਗ੍ਰਾਮ ਨਸ਼ੀਲਾ ਪਾਊਡਰ ਤੇ 3,32,100 ਰੁਪਏ ਡਰੱਗ ਮਨੀ।
ਕਿੱਥੋਂ ਦੇ ਨੇ ਜੀ?
ਆਹ Rajpura ਦੇ ਰਹਿਣ ਵਾਲੇ ਜੀ।
ਇਹਨਾਂ ਦਾ ਕੋਈ ਪੁਰਾਣਾ ਬੈਕਗ੍ਰਾਉਂਡ ਕ੍ਰਾਈਮ?
ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ, ਐਨਡੀਪੀਐਸ ਐਕਟ ਦੇ ਵੀ ਨੇ ਤੇ ਚੋਰੀ ਦੇ ਵੀ। ਪਹਿਲਾਂ ਜਿਹੜਾ ਪੁਲਿਸ ਰਿਮਾਂਡ ਮਿਲਿਆ ਸੀ, ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਿਸ ਰਿਮਾਂਡ, ਉਹਦੇ ਵਿੱਚ ਜਿਹੜੇ ਨਿਸ਼ਾ ਤੇ ਸੁਰਭੀ ਨੂੰ ਫੜਿਆ ਸੀ, ਉਹਦੇ ਵਿੱਚੋਂ ਆਪਣਾ 520 ਗ੍ਰਾਮ ਨਸ਼ੀਲਾ ਪਾਊਡਰ ਫੜਿਆ। ਇਹਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ, ਹੁਣ ਸਾਡੀ ਤਫਤੀਸ਼ ਜਾਰੀ ਹੈ। ਅੱਗੇ ਜਿਹੜੇ ਵੀ ਫੜੇ ਜਾਣਗੇ, ਉਹਨਾਂ ਬਾਰੇ ਤੁਹਾਨੂੰ ਦੱਸਿਆ ਜਾਊਗਾ। ਠੀਕ ਹੈ ਜੀ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.